ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੀ ਮਾਤਾ ਦਾ ਇੱਕ ਬਹੁਤ ਵੱਡਾ ਬਿਆਨ ਆਇਆ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਹਲਚਲ ਪੈਦਾ ਹੋ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵਿੱਚ। ਯਾਨੀ ਸਿੱਧਾ ਸਿੱਧਾ ਕਹੀਏ ਤਾਂ ਭਗਵੰਤ ਮਾਨ ਨੂੰ ਵੀ ਇਸ ਗੱਲ ਦਾ ਪੂਰਾ ਡਰ ਪੈਦਾ ਹੋ ਗਿਆ, ਜਿਹੜਾ ਇੱਕ ਮਾਤਾ ਜੀ ਦਾ ਬਿਆਨ ਆ ਜਾਂਦਾ ਭਾਈ Amritpal Singh ਦੇ ਉੱਤੇ। ਔਰ ਤੁਸੀਂ ਕਹੋਗੇ ਵੀ ਇਹ ਬਿਆਨ ਕੈਸਾ ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਹਲਚਲ ਹੋ ਗਈ ਹੈ। ਇਹ ਦਰਅਸਲ ਬਿਆਨ ਰਿਹਾਈ ਨੂੰ ਲੈ ਕੇ ਆ। ਇਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਸੁਣਾਉਣ ਵੀ ਜਾ ਰਿਹਾ। ਔਰ ਦੂਜੀ ਖਬਰ ਬਹੁਤ ਵੱਡੀ ਖਬਰ ਹੈ, ਜਿਹੜੀ ਕਿ ਉਹ ਵੀ ਅਹਿਮ ਖਬਰ ਹੈ, ਜਿਹੜੀ ਦੇ ਨਾਲ ਸਾਡਾ ਪੂਰਾ ਸਿੱਖ ਸਮਾਜ, ਪੂਰੇ ਪੰਜਾਬ ਦੇ ਲੋਕ ਜੁੜੇ ਨੇ। ਕਿਹੜੀ ਖਬਰ ਹੈ? ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹ ਜੁੜੀ ਹੋਈ ਕਹਾਣੀ ਹੈ ਔਰ ਉਹ ਵੀ ਤੁਹਾਡੇ ਨਾਲ ਮੈਂ ਬਾਅਦ ਦੇ ਵਿੱਚ ਸਾਂਝੀ ਕਰੂੰਗਾ, ਜਿਹਦੇ ਉੱਤੇ ਇੱਕ ਕਥਾਵਾਚਕ ਆ ਬਹੁਤ ਵੱਡਾ, ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਨਾਮ ਆ, ਤੁਸੀਂ ਅਕਸਰ ਉਹਨੂੰ ਦੇਖਿਆ ਵੀ ਆ, ਜਾਣਦੇ ਵੀ ਹੋ। ਉਹਨਾਂ ਨੇ ਉਹਦੇ ਉੱਤੇ ਕੋਈ ਟਿੱਪਣੀ ਕੀਤੀ ਹੈ, ਤਾਂ ਉਹ ਵੀ ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਉਣ ਜਾ ਰਿਹਾ। ਜਿਹੜੀਆਂ ਕਿ ਦੋਵੇਂ ਖਬਰਾਂ ਨੇ ਪੂਰੇ ਦੇਸ਼ ਦੇ ਵਿੱਚ ਅੱਗ ਵਾਂਗੂ ਯਾਨੀ ਇੱਕ ਤਾਂਡਵ ਮਚਾ ਦਿੱਤਾ। ਤਾਂ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ Amritpal Singh ਦੀ ਮਾਤਾ ਦਾ ਬਿਆਨ, ਜਿਹੜਾ ਕਿ ਪੰਜਾਬ ਦੇ ਲੀਡਰਾਂ ਦੇ ਯਾਨੀ ਪੈਰਾਂ ਥੱਲੋਂ ਇੱਕ ਤਰ੍ਹਾਂ ਦੀ ਜ਼ਮੀਨ ਕਹਿ ਸਕਦੇ ਹਾਂ ਖਿਸਕ ਗਈ ਹੈ, ਕਿਉਂਕਿ ਭਾਈ Amritpal Singh ਦੀ ਰਿਹਾਈ ਕੋਈ ਆਮ ਖਾਸ ਗੱਲ ਨਹੀਂ ਹੈ। ਬਹੁਤ ਵੱਡੀ ਗੱਲ ਆ ਭਾਈ Amritpal Singh ਦੀ ਰਿਹਾਈ, ਔਰ ਉਸੇ ਰਿਹਾਈ ਨੂੰ ਲੈ ਕੇ ਮਾਤਾ ਜੀ ਦਾ ਬਿਆਨ ਆ ਜਾਂਦਾ, ਜਿਹਦੇ ਨਾਲ ਪੂਰੇ ਪੰਜਾਬ ਦੇ ਲੀਡਰ, ਕੱਲੀ ਆਮ ਆਦਮੀ ਪਾਰਟੀ ਦੇ ਨਹੀਂ ਬਲਕਿ ਬੀਜੇਪੀ ਨੂੰ ਵੀ ਵੱਡਾ ਝਟਕਾ ਲੱਗ ਸਕਦਾ। ਸੁਣੋ।
ਉਹ ਇਹ ਤੇ ਆ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਵੀ ਜਿੰਨੀ ਵੀ ਜਲਦੀ ਬਾਹਰ ਆਉਣ, ਸਰਕਾਰ ਉਹਨਾਂ ਨੂੰ ਰਿਹਾ ਕਰੇ ਤੇ ਉਹ ਆਪਣਾ ਜਿਹੜਾ ਵੀ ਛੱਡਿਆ ਹੋਇਆ ਕੰਮ ਹੈ ਉਹ ਆਣ ਕੇ ਆਪ ਸ਼ੁਰੂ ਕਰਨ। ਬਾਕੀ ਉਹਨਾਂ ਤੇ ਅਸੀਂ ਮਿਲੇ ਸੀ, ਉਹਨਾਂ ਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ। ਉਹ ਅਸੀਂ ਪਿੰਡਾਂ 'ਚ ਜਾ ਕੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਇਹਨਾਂ ਦੀ ਐਨਐਸਏ ਢਾਹ ਕੇ ਰਿਹਾਈ ਕੀਤੀ ਜਾਏ ਤੇ ਉਹ ਆਪਣਾ ਜਿਹੜਾ ਆਣ ਕੇ ਕੰਮ ਆਪ ਕਰਨ। ਉਹ ਇਹ ਆ।
ਇਹ ਜਿਹੜੀ ਖਬਰ ਹੈ, ਇਹ ਮਾਤਾ ਜੀ ਦਾ ਬਿਆਨ ਹੈ, ਇਹਦੇ ਨਾਲ ਜਿਹੜਾ ਪੂਰੇ ਪੰਜਾਬ ਦੇ ਲੀਡਰਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ, ਕਿਉਂਕਿ ਇਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ। ਸਿੱਖ ਜਥੇਬੰਦੀਆਂ ਹੋਰ ਵੱਡੇ ਇਕੱਠ ਹੋਣੇ ਸ਼ੁਰੂ ਹੋ ਗਏ ਨੇ ਭਾਈ Amritpal Singh ਦੇ ਲਈ। ਔਰ ਹੁਣ ਦੂਜੀ ਖਬਰ ਤੇ ਆ ਜਾਓ, ਗੁਰੂ ਗੋਬਿੰਦ ਸਿੰਘ ਦਾ, ਜਿਹਦੇ ਨਾਲ ਸਾਡਾ ਪੂਰਾ ਸਿੱਖ ਸਮਾਜ ਜੁੜਿਆ। ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਕਥਾਵਾਚਕ ਨੇ ਕੀ ਕਿਹਾ, ਇਹ ਤੁਹਾਡੇ ਮੈਂ ਸਾਹਮਣੇ ਰੱਖਣ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਦਰਅਸਲ ਕਈ ਵਾਰ ਸ਼ੱਕ ਵੀ ਹੁੰਦੇ ਨੇ ਔਰ ਕਈ ਵਾਰ ਇਤਰਾਜ਼ ਵੀ ਜਤਾਏ ਜਾਂਦੇ ਨੇ। ਜਿਵੇਂ ਪਿਛਲੇ ਦਿਨੀ ਇੱਕ ਬਾਬੇ ਦੇ ਉੱਤੇ ਬਿਆਨ ਖੜਾ ਹੋਇਆ ਸੀ ਵੀ ਇਹਨੇ ਸਾਡੇ ਹਰੀ ਮੰਦਰ ਸਾਹਿਬ ਨੂੰ ਕੁਝ ਕਿਹਾ, ਦਰਅਸਲ ਉਹ ਗਲਤ ਨਿਕਲਿਆ ਸੀ। ਪਰ ਇਸੇ ਹੀ ਪ੍ਰਕਾਰ ਇਹ ਖਬਰ ਸੁਣੋ ਤੁਸੀਂ।
बड़ा हर्ष हो रहा है मन में, जिसमें हमको कहा कि महाराज जी हम यूट्यूब पे आपको हमेशा सुनते रहते हैं, आप हमें सुनो ना सुनो पर हम गुरुवाणी यूट्यूब पे हमेशा सुनते रहते हैं।
उसके पीछे एक रीजन है। बांटने वालों ने कोई कमी नहीं करी।
ਧਿਆਨ ਨਾਲ ਸੁਣੋ।
इतना बांटा है, इतना बांटा है, नफरत की आग घरों को जलाने में लग गई है, भाई भाई को अलग करने में लग गई। जब मैं सुनता हूं कि यूएस में फलाने ने ऐसा कह दिया, कनाडा में फलाने ने ऐसे कह दिया, तब मुझे गुरु गोबिंद सिंह जी की याद आ जाती है, हमारे गुरुजनों की याद आ जाती है, जिन्होंने सनातन की रक्षा के लिए अपने छोटे छोटे बच्चों को जिंदा दीवार में चिनने से भी नहीं मना किया, उनका बलिदान दे दिया। और वो बलिदान सिर्फ सनातन की रक्षा के लिए था। ये पगड़ी, ये कृपाण सिर्फ सनातन की रक्षा के लिए थे। अगर कोई इतिहास पढ़े तो जानेंगे कि हम आज यह कथा कह पा रहे हैं तो इसमें हमारे गुरुओं का बहुत बड़ा बलिदान छिपा हुआ है।
ਗੁਰੂ ਸਾਹਿਬ ਦੇ ਲਈ ਜਿਹੜੇ ਸਾਡੇ ਹੁਣ ਪੰਜਾਬ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਖਬਰਾਂ ਆਉਂਦੀਆਂ ਨੇ, ਕਈ ਵਾਰ ਮੰਦੀਆਂ ਵੀ ਆ ਜਾਂਦੀਆਂ ਨੇ, ਜਿੱਥੇ ਸਾਡੇ ਗੁਰੂਆਂ ਦੀ ਬੇਅਦਬੀ ਹੋ ਜਾਂਦੀ ਆ, ਅੰਗ ਪਾੜੇ ਜਾਂਦੇ ਨੇ, ਬਹੁਤ ਸਾਰੀਆਂ ਯਾਨੀ ਘਟਨਾਵਾਂ ਨੂੰ ਅੰਜਾਮ ਦਿੱਤੇ ਜਾਂਦੇ ਨੇ। ਔਰ ਜਿਹੜੀ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ ਤਾਂ ਸਾਡੇ ਦਿਲਾਂ ਨੂੰ ਵੀ ਜਿੱਤ ਕੇ ਲੈ ਜਾਂਦੀ ਹੈ, ਜਿਹੜੇ ਅਸੀਂ ਸਿੱਖ ਸਮਾਜ ਦੇ ਵਿੱਚ ਆਉਂਦੇ ਆ। ਹਿੰਦੂ ਸਮਾਜ ਆ ਜਿਹੜਾ, ਜਾਂ ਫਿਰ ਹਿੰਦੂ ਧਰਮ ਕਹਿ ਲਈਏ, ਇਹ ਦਰਅਸਲ ਸਾਡੇ ਗੁਰੂਆਂ ਦੀ ਦੇਣ ਹੀ ਹੈ। ਉਹਨਾਂ ਨੇ ਰੱਖਿਆ ਕੀਤੀ ਹੈ। ਖੁਦ ਤੁਹਾਡੇ ਸਾਹਮਣੇ ਇੱਕ ਸਨਾਤਨੀ ਸਨਾਤਨੀ ਇੱਕ ਗੁਰੂ ਵਾਚਕ, ਕਥਾਵਾਚਕ ਇਸ ਨੇ ਕਬੂਲਿਆ ਵੀ ਜਿਹੜਾ ਇਹ ਸਾਡੇ ਧਰਮ ਦੇ ਲਈ ਬਹੁਤ ਵੱਡਾ ਬਲੀਦਾਨ ਦਿੱਤਾ ਗੁਰੂਆਂ ਨੇ, ਆਪਣੇ ਬੱਚਿਆਂ ਦੀ ਵੀ ਸ਼ਹਾਦਤ ਜਿਹੜੀ ਕਿ ਹੋ ਗਈ ਸੀ, ਉਹ ਵੀ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਆਪਾਂ ਨੂੰ ਤਾਂ। ਪਰ ਉਹ ਕਹਿੰਦੇ ਨੇ ਵੀ ਅਸੀਂ ਵੀ ਰੋਜ਼ ਪੜ੍ਹਦੇ ਹਾਂ। ਵੱਡੀ ਗੱਲ ਇਹ ਆ, ਸਾਡੇ ਗੁਰੂਆਂ ਦੀ ਦੇਣ, ਸਾਡੇ ਕਿੱਥੋਂ ਤੱਕ ਸਾਡੇ ਗੁਰੂਆਂ ਦਾ ਨਾਮ ਹੈ ਪਤਾ ਹੀ ਨਹੀਂ, ਅਨੰਤ ਕਾਲ ਆ ਉਹ। ਕਿਉਂਕਿ ਜਿਹੜੇ ਗੁਰੂਆਂ ਨੇ ਪੈਰਾਂ ਦੇ ਵਿੱਚ ਆਪਣੇ ਸਾਹਮਣੇ ਯਾਨੀ ਥੱਲੇ ਬੱਚਾ ਪਿਆ ਹੋਵੇ ਤੇ ਫਿਰ ਵੀ ਜੈਕਾਰੇ ਛੱਡੇ, ਤਾਂ ਉਹ ਗੁਰੂ ਸਾਡੇ ਮਹਾਨ ਯੋਧੇ ਸੀ ਸਾਡੇ। ਸੋ ਇਸ ਕਰਕੇ ਜਦੋਂ ਕੋਈ ਵੀ ਬੰਦਾ ਕਹਾਣੀ ਸੁਣਦਾ ਤਾਂ ਉਹ ਇੱਕ ਤਰ੍ਹਾਂ ਦਾ ਉਦਾਸ ਹੋ ਜਾਂਦਾ ਉਸ ਚੀਜ਼ਾਂ ਨੂੰ ਯਾਦ ਕਰਕੇ ਵੀ ਸਾਡੇ ਗੁਰੂਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਦਾ ਦੇਣ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਪੰਜਾਬੀ ਲੋਕ ਨਹੀਂ ਦੇ ਸਕਦੇ। ਉਹ ਚਾਹੇ ਸਿੱਖ ਧਰਮ ਦੇ ਵਾਲੇ ਹੋਣ, ਚਾਹੇ ਹਿੰਦੂ ਹੋਣ, ਚਾਹੇ ਕੋਈ ਵੀ ਹੋਵੇ, ਅਸੀਂ ਨਹੀਂ ਦੇ ਸਕਦੇ, ਕਿਉਂਕਿ ਮੁਸਲਮ ਧਰਮ ਤੇ ਇੱਕ ਵੀ ਉਹਨਾਂ ਨੇ ਰੱਖਿਆ ਕੀਤੀ ਆ, ਸਾਰਿਆਂ ਨੂੰ ਆਪਣੇ ਨਾਲ ਲਾਇਆ, ਯਾਨੀ ਆਪਣੇ ਹਿੱਕ ਨਾਲ ਲਾਇਆ, ਆਪਣੇ ਸੀਨੇ ਦੇ ਨਾਲ ਲਾਇਆ ਸਾਡੇ ਗੁਰੂਆਂ ਨੇ।
ਤਾਂ ਇਹ ਸਾਡੇ ਕਹਾਣੀ ਆ ਗੁਰੂ ਗੋਬਿੰਦ ਸਿੰਘ ਜੀ ਦੀ ਤੇ ਬਹੁਤ ਵੱਡੀ ਛਵੀ ਆ ਸਾਡੇ ਪੰਜਾਬ ਦੇ ਅੰਦਰ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਡੰਕਾ ਸਾਡੇ ਗੁਰੂਆਂ ਦਾ। ਤਾਂ ਇਹ ਖਬਰਾਂ ਜੁੜੀਆਂ ਜਿਹੜੀਆਂ ਪੰਜਾਬ ਦੀਆਂ ਤੁਹਾਡੇ ਸਾਹਮਣੇ ਧਰੀਆਂ, ਇਹਨਾਂ ਦੇ ਵਿੱਚੋਂ ਕੀ ਅਰਥ ਨਿਕਲਦੇ ਨੇ? ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ ਡੰਕਾ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੈ। ਔਰ Amritpal Singh ਦੀ ਰਿਹਾਈ ਨੂੰ ਲੈ ਕੇ ਮੈਂ ਕਈ ਵਾਰ ਗੱਲ ਕਰ ਚੁੱਕਿਆ, ਹਰ ਹੀਲੇ ਹਰ ਹੀਲੇ ਬਾਹਰ ਆਉਣਗੇ ਔਰ ਬਹੁਤ ਜਲਦ ਆਉਣਗੇ। ਬਾਬਾ ਰਾਜਾ ਰਾਜ ਸਿੰਘ ਜੀ ਨਾਲ ਇੱਕ ਮੇਰੀ ਵੀਡੀਓ ਪਾਈ ਸੀ ਮੈਂ, ਜਿਹਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਜੀ ਨੇ, ਬਹੁਤ ਵੱਡਾ ਨਾਮ ਆ ਬਾਬਾ ਰਾਜਾ ਰਾਜ ਸਿੰਘ, ਉਹਨਾਂ ਦੇ ਨਾਲ ਮੈਂ ਵੀਡੀਓ ਦੇ ਵਿੱਚ ਹੀ ਫੋਨ ਕਾਲ ਤੇ ਗੱਲ ਕੀਤੀ ਸੀ, ਤਾਂ ਉਹਨਾਂ ਨੇ ਕਿਹਾ ਸੀ ਉਹ ਦਿਨ ਦੂਰ ਨਹੀਂ ਜਦੋਂ ਭਾਈ Amritpal Singh ਪੰਜਾਬ ਦੀ ਧਰਤੀ ਤੇ ਹੋਣਗੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਅਗਲੇ ਟੌਪਿਕ।